ਹਾਂਜੀ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ ਨਵੇਂ ਬਲੌਗ ਦੇ ਵਿੱਚ। ਦੋਸਤੋ, ਨਵੇਂ ਬਲੌਗ ਦੇ ਵਿੱਚ ਤੁਹਾਨੂੰ ਪਤਾ ਹੀ ਆਪਾਂ ਆਏ ਸੀ ਬਾਬਾ ਜੀ ਨਗਰੀ shahtalai। ਤੁਹਾਨੂੰ ਆਪਾਂ ਅੱਜ ਇੱਥੇ ਕੁਝ ਨਵਾਂ ਦੱਸਾਂਗੇ ਤੇ ਦੋਸਤੋ ਬਣੇ ਰਹੋ ਬਲੌਗਸ ਦੇ ਨਾਲ। ਤੁਹਾਨੂੰ ਸਭ ਤੋਂ ਪਹਿਲਾਂ ਆਪਾਂ ਦੱਸ ਦਈਏ ਕਿ ਚੇਤ ਮਹੀਨੇ ਬਾਬਾ ਜੀ ਦੇ ਮੇਲੇ ਲੱਗਦੇ ਆ, ਬਹੁਤ ਜ਼ਿਆਦਾ ਹੀ ਸੰਗਤ ਹੁੰਦੀ ਹੈ। ਤੁਸੀਂ ਸਾਡੇ ਨਾਲ ਦੇਖੋ, ਨਾਲ ਚੈੱਕ ਕਰੋ ਕਿੰਨਾ ਹੀ ਸੋਹਣਾ ਰੌਣਕ ਮੇਲਾ ਹੋਇਆ ਹੋਇਆ, ਬਹੁਤ ਜ਼ਿਆਦਾ ਇਕੱਠ ਹੋਇਆ ਹੈ ਸੰਗਤਾਂ ਦਾ। ਤੇ ਹੁਣ ਤੁਹਾਨੂੰ ਆਪਾਂ ਦੱਸਾਂਗੇ ਦੋਸਤੋ ਇਸ ਬਲੌਗ 'ਚ ਕਿ ਚੇਤ ਮਹੀਨੇ ਹੀ ਬਾਬਾ ਜੀ ਦੇ ਮੇਲੇ ਕਿਉਂ ਲੱਗਦੇ ਆ, ਹਨਾ। ਚਲੋ ਪਹਿਲਾਂ ਤੁਸੀਂ ਰੌਣਕ ਮੇਲਾ ਦੇਖੋ, ਫਿਰ ਤੁਹਾਨੂੰ ਆਪਾਂ ਦੱਸਦੇ ਆ ਜੀ।
jai babe di.
ਹਾਂਜੀ ਦੋਸਤੋ, shahtalai ਦੇ ਮੰਦਿਰ ਵਿੱਚ ਕਰੋ ਬਾਬਾ ਜੀ ਦੇ ਦਰਸ਼ਨ। ਤੇ ਹੁਣ ਤੁਹਾਨੂੰ ਦੱਸ ਦਈਏ ਜੀ, ਜਿਹੜਾ ਆਹ ਵਾਲਾ ਧੂਣਾ ਹੈ ਇਹ ਬਾਬਾ ਜੀ ਦਾ ਅਸਲ ਧੂਣਾ ਨਹੀਂ ਹੈਗਾ। ਅਸਲ ਧੂਣਾ ਹੈਗਾ ਜੋ ਉਹ ਤੁਹਾਨੂੰ ਆਪਾਂ ਅੰਦਰ ਦਿਖਾਵਾਂਗੇ ਥੋੜ੍ਹੀ ਦੇਰ ਬਾਅਦ ਵੀਡੀਓ ਦੇ ਵਿੱਚ। ਤੇ ਹੁਣ ਚੈੱਕ ਕਰੋ ਜੀ, ਆਪਾਂ ਜਾ ਰਹੇ ਆ ਸੰਗਤਾਂ ਦੇ ਪਿੱਛੇ ਪਿੱਛੇ ਰੋਟੀਆਂ ਲੱਸੀਆਂ ਵਾਲੇ ਸਥਾਨ ਨੂੰ। ਆਪਾਂ ਤੁਹਾਨੂੰ ਫੇਰ ਦਿਖਾਉਂਦੇ ਆ ਕਿੰਨਾ ਹੀ ਰਸ਼ ਪਿਆ ਹੋਇਆ ਸੀ ਸਾਡੇ ਪਿੱਛੇ ਲਾਈਨ ਵਿੱਚ, ਚੈੱਕ ਕਰ ਸਕਦੇ ਹੋ। ਹੁਣ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਲੱਸੀ ਰੋਟੀਆਂ ਵਾਲੇ ਸਥਾਨ ਵਾਲੀ ਸਾਈਡ ਤੇ। ਉਸ ਤੋਂ ਬਾਅਦ ਤੁਹਾਨੂੰ ਆਪਾਂ ਦਿਖਾਉਂਦੇ ਆ ਬਾਬਾ ਜੀ ਦਾ ਜਿਹੜਾ ਅਸਲ ਧੂਣਾ ਆ ਉਹ ਦਿਖਾਉਂਦੇ ਆ। ਤੇ ਉਸ ਤੋਂ ਵਿੱਚ ਤੁਹਾਨੂੰ ਆਪਾਂ ਦੱਸਣਾ ਚਾਹੁੰਦੇ ਸੀਗੇ ਕਿ ਦੋਸਤੋ ਬਾਬਾ ਬਾਲਕ ਨਾਥ ਜੀ ਦੇ ਮੇਲੇ ਚੇਤ ਮਹੀਨੇ ਹੀ ਕਿਉਂ ਲੱਗਦੇ ਹਨ। ਤੇ ਤੁਹਾਨੂੰ ਦੱਸ ਦਈਏ ਦੋਸਤੋ, ਜਦੋਂ ਬਾਬਾ ਜੀ ਨੂੰ ਮਾਤਾ ਰਤਨੋ ਨੇ ਮਿਹਣਾ ਮਾਰਿਆ ਸੀ ਤੇ ਬਾਬਾ ਜੀ ਨੇ ਰੋਟੀ ਲੱਸੀਆਂ ਦਾ ਮਿਹਣਾ ਮਾਰਿਆ ਸੀਗਾ, ਤੇ ਬਾਬਾ ਜੀ ਨੇ ਜੋ ਵੀ ਆਪਣਾ ਕਰਾਮਾਤ ਦਿਖਾਈ ਸੀਗੀ ਜਿਨ੍ਹਾਂ ਕਰਕੇ ਮਿਹਣਾ ਵੱਜਿਆ ਸੀ, ਫਸਲਾਂ ਉਜਾੜਤੀਆਂ ਸੀ ਗਾਵਾਂ ਨੇ। ਤੇ ਜਦੋਂ ਬਾਬਾ ਜੀ ਨੇ ਦੁੱਗਣੀਆਂ ਤਿੱਗਣੀਆਂ ਫਸਲਾਂ ਕੀਤੀਆਂ ਸੀਗੀਆਂ ਤੇ ਸਾਰੇ ਬਾਬਾ ਜੀ ਨੂੰ ਮੰਨਣ ਲੱਗ ਗਏ ਸੀ, ਤੇ ਬਾਬਾ ਜੀ ਨੇ ਮਾਤਾ ਰਤਨੋ ਤੋਂ ਵਿਛੋੜਾ ਲੈ ਲਿਆ ਸੀ। ਤੇ ਮਾਤਾ ਰਤਨੋ ਰੋਜ਼ ਰੋਂਦੀ ਕੁਰਲਾਉਂਦੀ ਬਾਬਾ ਜੀ ਨੂੰ ਦੇਖਦੀ ਪਿੱਛੇ ਪਿੱਛੇ ਘੁੰਮਦੀ ਸੀ, ਪਹਾੜੀਆਂ ਚੜ੍ਹ ਚੜ੍ਹ ਕੇ ਦੇਖਦੀ ਹੁੰਦੀ ਸੀ, ਬੋਹੜ ਦੇ ਥੱਲੇ ਖੜ੍ਹ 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 ਕੇ ਦੇਖਦੀ ਹੁੰਦੀ ਸੀ ਤੇ ਬਾਬਾ ਜੀ ਧੂਣਾ ਲਾਉਂਦੇ ਸੀਗੇ। ਤੇ ਤਦ ਦੋਸਤੋ ਫਿਰ ਬਾਬਾ ਜੀ ਨੇ ਨਾ ਮਾਤਾ ਰਤਨੋ ਨੂੰ ਕੁਝ ਦਿਨਾਂ ਬਾਅਦ ਦਰਸ਼ਨ ਦਿੱਤੇ। ਤੇ ਮਾਤਾ ਰਤਨੋ ਬਾਬਾ ਜੀ ਨੂੰ ਕਹਿਣ ਲੱਗੀ ਕਿ ਮੈਂ ਹੁਣ ਤੁਹਾਡੇ ਦਰਸ਼ਨ ਕਿੱਦਾਂ ਕਰ ਸਕਦੀ ਹਾਂ। ਤੇ ਬਾਬਾ ਜੀ ਰਤਨੋ ਮਾਤਾ ਨੂੰ ਕਹਿ ਕੇ ਗਏ ਸੀਗੇ ਕਿ ਮਾਤਾ, shahtalai ਵਿੱਚ ਆਪਾਂ ਹਰ ਸਾਲ ਚੇਤ ਮਹੀਨੇ shahtalai ਦੇ ਵਿੱਚ ਰਹਾਂਗੇ ਤੇ ਜਿਹੜੀਆਂ ਸੰਗਤਾਂ ਸਾਨੂੰ ਸੱਚੇ ਦਿਲੋਂ ਰੋਟ ਪ੍ਰਸ਼ਾਦ ਚੜਾਉਂਗੀਆਂ, ਆਪਾਂ ਉਹਨਾਂ ਨੂੰ ਦਰਸ਼ਨ ਜ਼ਰੂਰ ਜ਼ਰੂਰ ਦਿਆ ਕਰਾਂਗੇ। ਤੇ ਇਸ ਕਰਕੇ ਹੀ ਬਾਬਾ ਜੀ ਨੇ ਮਾਤਾ ਰਤਨੋ ਨੂੰ ਆਹ ਵਾਕ ਕਹੇ ਸੀਗੇ ਤਾਂ ਕਿ ਹਰ ਕੋਈ ਆ ਕੇ ਬਾਬਾ ਜੀ ਦੇ ਦਰਸ਼ਨ ਕਰ ਸਕਦਾ ਹੈ। ਚੇਤ ਮਹੀਨੇ ਇਸ ਲਈ ਲੱਗਾ ਹੁੰਦਾ ਜੀ ਇੱਥੇ ਪੂਰਾ ਮਹੀਨਾ ਭਰ ਮੇਲਾ। ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਸਾਡੇ ਪੰਜਾਬ ਦੇ ਮਾਝਾ, ਮਾਲਵਾ, ਦੁਆਬਾ, ਇਹ ਤਿੰਨ ਹੈਗੇ ਆ ਜੀ ਆਪਣੇ ਜਿੱਦਾਂ ਕਹਿ ਲਓ ਏਰੀਏ, ਇੱਥੋਂ ਬਹੁਤ ਸੰਗਤਾਂ ਆਉਂਦੀਆਂ ਪੰਜਾਬ ਤੋਂ। ਤੇ ਬਾਕੀ ਦੋਸਤੋ, ਆਹ ਸੀਗੀ ਜੀ ਕਹਾਣੀ ਜਿਹੜੀ ਮਾਤਾ ਰਤਨੋ ਦੀ ਤੇ ਬਾਬਾ ਬਾਲਕ ਨਾਥ ਜੀ ਦੀ ਸੀਗੀ। ਤੇ ਹੁਣ ਆ ਗਿਆ ਜੀ ਲੱਸੀ ਤੇ ਰੋਟੀਆਂ ਵਾਲਾ ਸਥਾਨ। ਦੇਖੋ ਤੁਸੀਂ, ਇੱਥੇ ਬਾਬਾ ਜੀ ਨੇ ਮੋੜੀਆਂ ਸੀ ਮਾਤਾ ਰਤਨੋ ਨੂੰ ਰੋਟੀਆਂ ਤੇ ਅਗਲੀ ਸਾਈਡ ਲੱਸੀ ਦਾ ਵੀ ਸਥਾਨ ਤੁਹਾਨੂੰ ਦਿਖਾਉਂਦੇ ਆ। ਇੱਦਾਂ ਹੋਈ ਸੀ ਦੋਸਤੋ ਪੂਰੀ ਕਹਾਣੀ।
ਚਲੋ।
ਹਾਂਜੀ ਦੋਸਤੋ, ਇੱਧਰ ਹੈਗੇ ਜੀ ਸ਼ਿਵ ਜੀ ਮਹਾਰਾਜ, ਇੱਧਰ ਨਾਲ ਸ਼ਿਵਲਿੰਗ ਸਥਾਪਨਾ ਕੀਤੀ ਹੋਈ ਆ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਲੱਸੀ ਰੋਟੀ ਵਾਲਾ ਸਥਾਨ, ਚੈੱਕ ਕਰ ਸਕਦੇ ਹੋ। ਉਹ ਥੱਲੇ ਪਈ ਹੋਈ ਹੈ ਜੀ ਬਾਟੀ ਜਿਹਦੇ 'ਚ ਲੱਸੀ ਲੈ ਕੇ ਆਉਂਦੇ ਸੀਗੇ ਮਾਤਾ ਜੀ ਰਤਨੋ ਜੀ। ਸਾਹਮਣੇ ਬਾਬਾ ਜੀ ਦੀ ਪ੍ਰਤਿਮਾ ਦੇਖੋ ਕਿੰਨੀ ਸੋਹਣੀ ਆ। ਤੇ ਹੁਣ ਚਲੋ, ਹੁਣ ਆਪਾਂ ਚੱਲਦੇ ਆ ਜੀ ਅਗਲੀ ਸਾਈਡ ਨੂੰ, ਤੁਹਾਨੂੰ ਸੰਗਤਾਂ ਦਿਖਾ ਕੇ। ਹੁਣ ਤੁਹਾਨੂੰ ਦਿਖਾਉਂਦੇ ਆ ਜੀ ਬਾਬਾ ਜੀ ਦੇ ਹੋਰ ਜੋ ਮੂਰਤੀ ਸਥਾਪਨਾ ਹੋਈਆਂ ਹੋਈਆਂ, ਬਾਬਾ ਭਰਥਰੀ ਜੀ ਵੀ ਨਾਲ ਹੈਗੇ। ਤੇ ਬਾਕੀ ਦੋਸਤੋ, ਹੁਣ ਤੁਹਾਨੂੰ ਲੈ ਕੇ ਚੱਲਦੇ ਆਪਾਂ ਬਾਬਾ ਜੀ ਦਾ ਜਿਹੜਾ ਅਖੰਡ ਧੂਣਾ ਆ, ਜਿਹੜਾ ਬਾਬਾ ਜੀ ਦਾ ਅਸਲੀ ਧੂਣਾ ਆ, ਬਿਲਕੁਲ ਨਾਲ ਹੀ ਆ ਜੀ। ਆਹ ਚੈੱਕ ਕਰ ਸਕਦੇ ਹੋ ਤੁਸੀਂ, ਲੱਸੀ ਰੋਟੀਆਂ ਦੇ ਸਥਾਨ ਦੇ ਬਿਲਕੁਲ ਨਾਲ ਹੀ ਅਗਲੀ ਸਾਈਡ ਨੂੰ ਆਹ ਹੈ ਜੀ ਬਾਬਾ ਜੀ ਦਾ ਉਹ ਧੂਣਾ ਜਿੱਥੇ ਬਾਬਾ ਜੀ ਨੇ 12 ਸਾਲ ਤਪੱਸਿਆ ਕੀਤੀ ਸੀ। ਆਹ ਰਾਖ ਆ ਜੀ ਉਸ ਧੂਣੇ ਦੀ, ਕਰੋ ਦਰਸ਼ਨ ਜੀ। ਤੇ jai babe di ਸਾਰਿਆਂ ਨੂੰ। ਬਾਬਾ ਜੀ ਆਪਣੀ ਕਿਰਪਾ ਸਾਰੇ ਭਗਤਾਂ ਤੇ ਬਣਾ ਕੇ ਰੱਖੇ, ਜਿਹੜੇ ਵੀਡੀਓ ਦੇਖਦੇ ਆ ਉਹਨਾਂ ਦੇ ਪਰਿਵਾਰ 'ਚ ਸੁੱਖ ਸ਼ਾਂਤੀ ਬਣਾ ਕੇ ਰੱਖੇ। ਆ ਜੀ ਬਾਬਾ ਜੀ ਦੇ ਗੁਰੂ ਗੁਰੂ ਦੱਤਾਤਰੇ ਜੀ।
ਹਾਂਜੀ ਦੋਸਤੋ, ਬਾਬਾ ਜੀ ਦੇ ਤੁਹਾਨੂੰ ਆਪਾਂ ਧੂਣੇ ਦਰਸ਼ਨ ਕਰਾ ਦਿੱਤੇ ਆ, ਜਿਹੜਾ ਬਾਬਾ ਜੀ ਨੇ 12 ਸਾਲ ਜਿੱਥੇ ਭਗਤੀ ਕੀਤੀ ਸੀਗੀ ਜਦੋਂ ਮਾਤਾ ਰਤਨੋ ਦੇ ਗਊਆਂ ਚਾਰਦੇ ਸੀਗੇ, ਉਹ ਤੁਹਾਨੂੰ ਦਰਸ਼ਨ ਕਰਾ ਦਿੱਤੇ ਆਪਾਂ। ਜਿਹੜੇ ਬਾਕੀ ਧੂਣੇ ਆ, ਉਹ ਕਹਿੰਦੇ ਇੱਥੇ ਜਿੱਦਾਂ ਅਘੋਰੀ ਹੁੰਦੇ ਸੀ ਨਾ, ਜਿੱਦਾਂ ਕਹ ਲਓ ਸਾਧੂ ਹੁੰਦੇ ਸੀਗੇ, ਉਹਨਾਂ ਦੇ ਆ ਜਿਹੜਾ ਉਹ ਪਿੱਛੇ ਧੂਣਾ ਹੈਗਾ, ਜਿਹੜਾ ਮਾਤਾ ਰਤਨੋ ਦਾ ਪ੍ਰਾਚੀਨ ਮੰਦਿਰ ਹੈ ਨਾ, ਬਾਬਾ ਜੀ ਦਾ ਪ੍ਰਾਚੀਨ ਮੰਦਿਰ, ਉੱਥੇ ਜਿਹੜਾ ਧੂਣਾ ਉਹ ਬਾਬਾ ਜੀ ਦਾ ਅਸਲੀ ਧੂਣਾ ਨਹੀਂ ਹੈਗਾ। ਅਸਲੀ ਧੂਣਾ ਹੈਗਾ ਜਿਹੜਾ ਤੁਹਾਨੂੰ ਆਪਾਂ ਹੁਣ ਦਿਖਾਇਆ। ਤੇ ਬਾਕੀ ਉਮੀਦ ਕਰਦਾ ਦਰਸ਼ਨ ਤੁਸੀਂ ਵਧੀਆ ਕੀਤੇ ਹੋਣੇ ਔਰ ਜਾਣਕਾਰੀ ਤੁਹਾਨੂੰ ਮਿਲੀ ਹੋਊਗੀ। ਚਲੋ ਮਿਲਦੇ ਆ ਦੋਸਤੋ ਹੁਣ ਅਗਲੇ vlog ਦੇ ਵਿੱਚ। ਤੁਹਾਨੂੰ ਕਾਫੀ ਕੁਛ ਬਣਾਇਆ ਹੋਇਆ ਆਪਾਂ ਤੁਹਾਨੂੰ ਦਿਖਾਉਣ ਵਾਸਤੇ, ਵਾਰੋ ਵਾਰੀ ਡੇਲੀ ਤੁਹਾਨੂੰ ਦਿਖਾਵਾਂਗੇ ਕੁਛ ਨਾ ਕੁਛ ਨਵਾਂ। ਚਲੋ ਦੋਸਤੋ, ਬਾਏ ਬਾਏ।
ਹਾਂਜੀ ਭਗਤੋ, ਜਾ ਰਹੀਆਂ ਸੰਗਤਾਂ ਬਾਬਾ ਜੀ ਦੇ ਦਰਸ਼ਨ ਕਰਨ। ਇੱਧਰ ਹੈਗੇ ਸਾਹਮਣੇ ਲੰਗਰ ਹਾਲ। ਅਰੁਣ ਰਾਏ ਜੀ, jai babe di. ਭਗਤ ਅਰੁਣ ਰਾਏ ਜੀ ਲੰਗਰ ਲਗਾਉਂਦੇ ਆ। ਪਰਮਾਨੈਂਟ ਲੰਗਰ ਲੱਗਦਾ ਜੀ, ਇਹ ਨਹੀਂ ਆ ਕਿ ਮੇਲਿਆਂ 'ਚ ਲੱਗਣਾ ਜਾਂ ਐਤਵਾਰ ਨੂੰ, ਪਰਮਾਨੈਂਟ ਲੱਗਾ ਰਹਿੰਦਾ ਆ। ਸੇਵਾ ਦਿੰਦੇ ਆ ਬਾਬਾ ਜੀ, ਬਾਬਾ ਜੀ ਦੇ ਭਗਤਾਂ ਲਈ ਪੂਰੀ ਪੂਰੀ ਸੇਵਾ ਦਿੰਦੇ ਆ ਜੀ ਇਹ।
ਹਾਂਜੀ ਦੋਸਤੋ, ਉਮੀਦ ਕਰਦਾ ਤੁਹਾਨੂੰ ਸਾਰੀਆਂ ਵੀਡੀਓਜ਼ ਵਧੀਆ ਲੱਗਦੀਆਂ ਹੋਣੀਆਂ। ਬਾਬਾ ਜੀ ਦੇ ਦਰਸ਼ਨ ਕਰਵਾਉਂਦੇ ਆਪਾਂ ਤੁਹਾਨੂੰ, ਔਰ ਆਪਾਂ ਸਥਾਨਾਂ ਬਾਰੇ ਦੱਸਦੇ ਵੀ ਤੁਹਾਨੂੰ। ਤੇ ਚਲੋ ਇੱਦਾਂ ਹੀ ਤਾਂ ਤੁਸੀਂ ਸਾਡੇ ਚੈਨਲ ਤੇ ਮਾਤਾ ਰਤਨੋ ਦਾ ਘਰ ਪੂਰੀ ਵੀਡੀਓ ਦੇਖ ਸਕਦੇ ਹੋ, ਕਿੱਥੇ ਹੈ ਮਾਤਾ ਰਤਨੋ ਦਾ ਘਰ, ਔਰ ਜਿੱਥੇ ਬਾਬਾ ਜੀ ਦੀ ਹੋਈ ਸੀ ਪੇਸ਼ੀ, ਜਿੱਥੇ ਕਹਿ ਲਓ ਗਊਆਂ ਨੇ ਫਸਲਾਂ ਖਰਾਬ ਕੀਤੀਆਂ ਸੀ ਨਾ ਜਦੋਂ, ਤੇ ਬਾਬਾ ਜੀ ਨੂੰ ਲੈ ਕੇ ਗਏ ਸੀ ਥਾਣੇ ਵਿੱਚ, ਉਸ ਥਾਣੇ ਦੀ ਵੀਡੀਓ ਵੀ ਬਣਾਈ ਹੋਈ ਆ। ਤੇ ਬਾਕੀ ਤੁਸੀਂ ਦਰਸ਼ਨ ਕਰ ਸਕਦੇ ਹੋ ਸਾਡੀ ਵੀਡੀਓ ਦੇ ਜ਼ਰੀਏ। ਉਮੀਦ ਕਰਦਾ ਤੁਹਾਨੂੰ ਵਲੋਗਸ ਪਸੰਦ ਆ ਰਹੇ ਹੋਣੇ ਆ। ਅਗਰ ਪਸੰਦ ਆ ਰਹੇ, ਪਲੀਜ਼ ਲਾਈਕ ਜ਼ਰੂਰ ਕਰ ਦਿਓ, ਔਰ ਨਵੇਂ ਹੈਗੇ ਤਾਂ ਚੈਨਲ ਵੀ ਸਬਸਕ੍ਰਾਈਬ ਕਰ ਲਓ। jai babe di ਸਾਰੇ ਭਗਤਾਂ ਨੂੰ।